ਕੇ ਆਓ। ਠੀਕ ਹੈ ਜੀ। ਤੁਸੀਂ ਹੁਣ ਜਿੰਨੇ ਬੈਠੇ ਹੋ, ਹਾਂ ਕੀ ਹੋਇਆ ਬੇਟੇ ਦੱਸੋ ਤੁਸੀਂ। ਮੈਂ ਸਮਝ ਗਿਆ ਕੀ ਕਹਿ ਰਹੇ ਹੋ ਤੁਸੀਂ, ਦੱਸੋ ਕੀ ਕਹਿ ਰਹੇ ਹੋ, ਬੋਲੋ। ਮੈਂ ਕਿਹਾ ਗੁਰੂ ਨਾਨਕ ਸਾਹਿਬ ਦੀ ਤਸਵੀਰ ਆਪਣੇ ਧਿਆਨ 'ਚ ਨਾ ਲੈ ਕੇ ਆਓ, ਕੀ ਹੋਇਆ? ਹਾਂਜੀ, ਨਾਲ ਦੀ ਨਾਲ ਹੀ ਆ ਗਈ ਨਾ। ਹਾਂ, ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਆਪਣੇ ਧਿਆਨ 'ਚ ਨਾ ਲੈ ਕੇ ਆਓ, ਕੀ ਹੋ ਰਿਹਾ ਜੀ? ਆ ਰਹੀ ਹੈ। ਹੁਣ ਮੈਂ ਅਗਲੀ ਗੱਲ ਕਹਿਣਾ ਕਿ ਤੁਸੀਂ ਪੂਰਾ ਜ਼ੋਰ ਲਾਇਓ, ਹਜ਼ਰਤ ਮੁਹੰਮਦ ਸਾਹਿਬ ਦੀ ਤਸਵੀਰ ਆਪਣੇ ਧਿਆਨ 'ਚ ਲੈ ਕੇ ਆਓ। ਆਈ ਕਿਸੇ ਦੇ? ਹਾਂਜੀ, ਪਤਾ ਹੀ ਨਹੀਂ, ਵੇਖੇ ਹੀ ਨਹੀਂ। ਜਿਹੜੀ ਚੀਜ਼ ਆਪਾਂ ਵੇਖ ਲਈ ਬਚਪਨ ਤੋਂ ਗੁਰੂ ਨਾਨਕ ਕਹਿ ਕੇ, ਹਾਲਾਂਕਿ ਉਹ ਫੋਟੋ ਝੂਠੀ ਹੈ, ਮੈਂ ਵੀ ਕਹਿੰਦਾ ਝੂਠੀ, ਪਰ ਜਦੋਂ ਵਾਰ-ਵਾਰ ਜਨਮ ਤੋਂ ਲੈ ਕੇ ਗੁਰੂ ਨਾਨਕ ਗੁਰੂ ਨਾਨਕ ਗੁਰੂ ਨਾਨਕ ਕਹਿ ਕੇ ਵੇਖੀ ਹੋਈ ਹੈ, ਆਪਣੇ ਅੰਤਰ ਮਨ ਦੇ ਵਿੱਚ ਉਹ ਸੇਵ ਹੋ ਚੁੱਕੀ ਹੈ। ਮੈਂ ਕਹਿਣਾ ਕਿ ਗੁਰੂ ਨਾਨਕ ਦੀ ਫੋਟੋ ਨਾ ਵੇਖੋ, ਧਿਆਨ ਉਧਰ ਮੱਲੋਂ ਮੱਲੀ ਜਾਊਗਾ। ਮੁਹੰਮਦ ਸਾਹਿਬ ਦੀ ਫੋਟੋ ਵੱਲ ਧਿਆਨ ਨਹੀਂ ਜਾਂਦਾ, ਕਿਉਂਕਿ ਉਹਨਾਂ ਨੇ ਬਣਾਈ ਨਹੀਂ, ਆਪਾਂ ਵੇਖੀ ਨਹੀਂ। ਇਹ ਤਾਂ ਗੁਰੂ ਦੀ ਗੱਲ ਪੈਗੰਬਰਾਂ ਦੀ ਹੋ ਗਈ, ਹੋਰ ਸੌਖੀ ਕਰਨਾ। ਨਾਮ ਮੈਂ ਨਹੀਂ ਲਊਂਗਾ, ਤੁਸੀਂ ਸੌਖਿਆਂ ਸਮਝਿਓ ਗੱਲ, ਮਨ ਕਿਵੇਂ ਕੰਮ ਕਰਦਾ। ਮੈਂ ਕਹਿਣਾ ਹੁਣ ਜਿਨ੍ਹਾਂ ਦੇ ਮੈਂ ਨਾਂ ਲੈਣ ਲੱਗਿਆ ਨਾ, ਤੁਸੀਂ ਉਹਨਾਂ ਦੇ ਚਿਹਰਿਆਂ ਵੱਲ ਧਿਆਨ ਨਾ ਲੈ ਕੇ ਜਾਓ। ਭਾਰਤ ਦੇ ਪ੍ਰਧਾਨ ਮੰਤਰੀ ਦਾ ਚਿਹਰਾ ਕਿਹੋ ਜਿਹਾ ਹੈ, ਉਧਰ ਧਿਆਨ ਨਾ ਲੈ ਕੇ ਜਾਓ। ਆ ਗਿਆ ਧਿਆਨ ਚ ਕਿ ਨਹੀਂ? ਕਈਆਂ ਦੇ ਤਾਂ ਇਹ ਵੀ ਧਿਆਨ ਚ ਆ ਗਿਆ ਹੋਣਾ, ਭਾਈਓ ਔਰ ਬਹਿਨੋ। ਨਾਲ ਨਾਲ ਸ਼ਬਦਾਵਲੀ ਵੀ ਯਾਦ ਆ ਜਾਂਦੀ ਹੈ ਵੀ ਐਂ ਬੋਲਦਾ ਸੀ ਉੱਥੇ। ਮੈਂ ਕਹਿੰਦਾ ਕਿ ਪੰਜਾਬ ਦਾ ਮੁੱਖ ਮੰਤਰੀ ਕਿਹੜੇ ਰੰਗ ਦੀ ਪੱਗ ਬੰਨ੍ਹਦਾ, ਉਹ ਰੰਗ ਵੱਲ ਧਿਆਨ ਨਾ ਲੈ ਕੇ ਜਾਓ। ਗਿਆ ਧਿਆਨ? ਬਿੱਲੀ ਦੀ ਸ਼ਕਲ ਨਾ ਵੇਖੋ ਕਿਹੋ ਜਿਹੀ ਹੁੰਦੀ ਹੈ, ਕੁੱਤੇ ਵੱਲ ਨਾ ਧਿਆਨ ਲੈ ਕੇ ਜਾਓ ਕਿਵੇਂ ਦਾ ਹੁੰਦਾ, ਹਾਥੀ ਨਾ ਵੇਖੋ ਬੈਠੇ ਬੈਠੇ। ਕੀ ਹੋ ਰਿਹਾ ਜੀ? ਹੁਣ ਇਹ ਤਾਂ ਸਿਰਫ ਉਦਾਹਰਨਾਂ ਨੇ, ਗੱਲ ਪਤਾ ਕੀ ਸਮਝਣੀ ਹੈ। ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਗੱਲ ਤਾਂ ਬਹੁਤ ਡੂੰਘੀ ਹੈ, ਪਰ ਮੈਂ ਸ਼ਬਦ ਸੌਖੇ ਵਰਤ ਰਿਹਾ, ਨਹੀਂ ਸਮਝ ਨਹੀਂ ਆਉਣੀ। ਮੈਂ ਇਹ ਕਹਿਣਾ, ਜਦੋਂ ਮੈਂ ਤੁਹਾਨੂੰ ਕਹਿਣਾ ਕਿ ਤੁਸੀਂ ਕੁੱਤੇ ਵੱਲ ਧਿਆਨ ਨਾ ਲੈ ਕੇ ਜਾਓ, ਧਿਆਨ ਤੁਹਾਡਾ ਕੁੱਤੇ ਵੱਲ ਹੀ ਜਾਂਦਾ। ਤੁਸੀਂ ਟੈਨਸ਼ਨ ਵਾਲੇ ਬੰਦੇ ਨੂੰ ਇਹ ਕਹੀ ਜਾਂਦੇ ਹੋ, ਟੈਨਸ਼ਨ ਨਾ ਲਿਆ ਕਰ, ਫਿਕਰ ਨਾ ਕਰਿਆ ਕਰ, ਤੂੰ ਟੈਨਸ਼ਨ ਵਾਲੀ ਦਵਾਈ ਲੈ ਲਈ। ਬੇੜਾ ਗਰਕ ਤਾਂ ਆਪਾਂ ਹੀ ਕਰੀ ਜਾਂਦੇ, ਕਿਉਂਕਿ ਸਾਡਾ ਅੰਤਰ ਮਨ ਨਾ ਸ਼ਬਦ ਨਹੀਂ ਸੁਣਦਾ, ਉਹ ਇੱਕ ਮੋਟਾ ਅੱਖਰ ਚੱਕ ਕੇ ਉਹਦੇ ਤੇ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਇਸ ਲਈ ਕਿਰਪਾ ਕਰਕੇ ਪਤਾ ਲੈਣਾ ਬੰਦ ਕਰੋ ਟੈਨਸ਼ਨ ਵਾਲਿਆਂ ਦਾ, ਫਿਕਰ ਵਾਲਿਆਂ ਦਾ। ਇਹ ਨਹੀਂ ਕਹਿਣਾ ਤੈਨੂੰ ਟੈਨਸ਼ਨ, ਤੇਰੀ ਟੈਨਸ਼ਨ ਕਿਵੇਂ ਹੈ, ਯਾਦ ਕਰਾਈ ਜਾਂਦੇ।
ਜੈਸਾ ਸੇਵੈ ਤੈਸੋ ਹੋਏ। ਜਦੋਂ ਸ਼ਾਮ ਤੱਕ 20 ਬੰਦੇ ਮਿਲਦੇ ਆ, 20 ਉਹਨੂੰ ਟੈਨਸ਼ਨ ਦੀ ਦਵਾਈ ਪੁੱਛਦੇ ਆ, ਕਿੱਥੋਂ ਲਈ ਹੈ, ਕਿਵੇਂ ਹੈ। ਉਹਦੇ ਅੰਦਰ ਸਿਮਰਨ ਟੈਨਸ਼ਨ ਦਾ ਚੱਲਦਾ ਤੇ ਟੈਨਸ਼ਨ ਹੋਈ ਜਾਂਦੀ ਹੈ। ਸਮਝ ਆ ਗਈ ਗੱਲ ਦੀ? ਇਸ ਕਰਕੇ ਸ਼ਬਦਾਵਲੀ। ਹੁਣ ਕਈ ਵੀਰ ਮੇਰੇ ਕੋਲ, ਕਿਸੇ ਨੂੰ ਗੁੱਸਾ ਜ਼ਿਆਦਾ ਆਉਂਦਾ, ਮੰਨ ਲਓ ਉਦਾਹਰਣ ਦੇ ਰਿਹਾ, ਇੱਕ ਉਦਾਹਰਣ ਦਿੰਦਾ ਫਿਰ ਆਪਾਂ ਸ਼ਬਦ। ਕਿਸੇ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ, ਉਹਨੇ ਸ਼ਾਮ ਨੂੰ ਪਾਠ ਕਰਨਾ, ਸੌਣ ਤੋਂ ਪਹਿਲਾਂ ਕੀ ਕਰਨਾ? ਮਨ ਵਿੱਚ ਇਹ ਖਿਆਲ ਲਿਆਉਣਾ, ਵਾਰ-ਵਾਰ ਸੋਚਦਿਆਂ ਸੋਚਦਿਆਂ ਸੌਣਾ ਕਿ ਮੇਰਾ ਮਨ ਬਹੁਤ ਸ਼ਾਂਤ ਹੋ ਰਿਹਾ ਹੈ, ਸ਼ਾਂਤ ਮਨ 'ਚ ਵਾਰ-ਵਾਰ। 2-4 ਦਿਨ ਕਰੇ, ਦੇਖਿਓ ਗੁੱਸਾ ਕੰਟਰੋਲ ਕਰਨਾ ਸਿੱਖ ਲੂਗਾ। ਇਹ ਤਾਂ ਪ੍ਰੈਕਟੀਕਲ ਹੈ। ਹੁਣ ਜੇ ਤੁਸੀਂ ਕਹੋਗੇ ਮੈਨੂੰ ਗੁੱਸਾ ਨਹੀਂ ਆ ਰਿਹਾ, ਇੱਕ ਬੰਦੇ ਨੂੰ ਮੈਂ ਇਦਾਂ ਗੱਲ ਸਮਝਾਤੀ, ਉਹ ਪੂਰੀ ਗੱਲ ਸਮਝੇ ਨਾ, ਉਹ ਏਦਾਂ ਤੁਰੇ ਜਾਂਦੇ ਭਾਲਦੇ ਨਾ ਬੰਦੇ ਨਾ, ਮੈਨੂੰ ਕਈ ਮਿਲ ਜਾਂਦੇ ਪੈਗ ਲਾਉਣ, ਬਈ ਤੁਸੀਂ ਸ਼ਰਾਬ ਵੀ ਛਡਾ ਨਾ, ਮੇਰੀ ਛੜਾਈ, ਤੁਰੇ ਜਾਂਦੇ, ਤੁਰੇ ਜਾਂਦੇ ਨਹੀਂ, ਇਹ ਪ੍ਰੋਪਰ।